ਖਬਰ ਸਿਮਰਨਜੀਤ ਮਾਨ ਦੇ ਨਾਲ ਜੁੜੀ ਸਾਹਮਣੇ ਆ ਰਹੀ ਹੈ, ਜੋ ਕਿ ਹਮੇਸ਼ਾ ਹੀ ਸਿੱਖਾਂ ਦੇ ਹੱਕ ਦੇ ਵਿੱਚ ਦਿਖਾਈ ਦਿੰਦੇ ਨੇ ਤੇ ਬੀਤੇ ਦਿਨੀ ਚੋਣ ਪ੍ਰਚਾਰ ਦੇ ਦੌਰਾਨ ਉਹਨਾਂ ਨੇ ਬੀਜੇਪੀ ਨੂੰ ਭੰਡਦੇ ਹੋਏ ਦਿਖਾਈ ਦੇ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਬੀਜੇਪੀ ਰਾਮ ਮੰਦਿਰ ਦਾ ਸਹਾਰਾ ਲੈ ਕੇ ਚੋਣ ਪ੍ਰਚਾਰ ਕਰ ਰਹੀ ਹੈ ਤੇ ਵੋਟਾਂ ਹਾਸਲ ਕਰਨਾ ਚਾਹ ਰਹੀ ਹੈ। ਹੋਰ ਕੀ ਕਹਿੰਦੇ ਨੇ ਸਿਮਰਨਜੀਤ ਮਾਨ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਮੇਰਾ ਖਿਆਲ ਹੈ ਕਿ ਜਿਹੜਾ ਸਭ ਤੋਂ ਵੱਡਾ ਮੁੱਦਾ ਹੈਗਾ ਕਿ ਇਹ ਧਾਰਮਿਕ ਮੁੱਦੇ ਦੇ ਉੱਤੇ ਬੀਜੇਪੀ ਤੇ ਆਰਐਸਐਸ ਇਲੈਕਸ਼ਨ ਲੜ ਰਹੇ ਹੈ। ਇਹਨਾਂ ਦੇ ਏਜੰਡੇ ਦੇ ਵਿੱਚ ਰਾਮ ਮੰਦਿਰ ਹੈਗਾ। ਰਾਮ ਮੰਦਿਰ ਦੇ ਮੁੱਦੇ ਦੇ ਉੱਤੇ ਇਹਨਾਂ ਨੇ ਬਹੁ ਗਿਣਤੀ ਹਿੰਦੂ ਨੂੰ ਅਪੀਲ ਕੀਤੀ ਹੈ ਕਿ ਸਾਨੂੰ ਵੋਟਾਂ ਪਾਓ, ਔਰ ਰਾਮ ਮੰਦਿਰ ਇਹ ਵੀ ਦਿਖਾਉਣਾ ਚਾਹੁੰਦੇ ਹੈ ਕਿ ਇਹ ਉਸ ਜਗ੍ਹਾ ਦੇ ਉੱਤੇ ਇਹਦੀ ਉਸਾਰੀ ਹੋਈ ਹੈ ਜਿੱਥੇ ਮੁਸਲਮਾਨਾਂ ਦੀ ਬਾਬਰੀ ਮਸਜਿਦ ਸੀਗੀ। ਸੋ ਮੇਰਾ ਮਤਲਬ ਕਹਿਣ ਦਾ ਹੈ ਕਿ ਮੁਸਲਮਾਨਾਂ ਦੇ ਉੱਤੇ ਜਿੱਤ ਹੋਣ ਦੇ ਕਾਰਨ ਇਹ ਰਾਮ ਮੰਦਿਰ ਦੀ ਉਸਾਰੀ ਹੋਈ ਹੋਈ ਹੈ, ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਨੋਟਿਸ ਲੈਣਾ ਚਾਹੀਦਾ ਹੈ ਕਿ ਇਹ ਧਾਰਮਿਕ ਮੁੱਦਾ ਹੈਗਾ ਤੇ ਧਾਰਮਿਕ ਮੁੱਦੇ ਦੇ ਉੱਤੇ ਇੱਕ ਧਰਮ ਨਿਰਪੱਖ ਮੁਲਕ ਇਲੈਕਸ਼ਨ ਨਹੀਂ ਲੜ ਸਕਦਾ ਹੈਗਾ। ਦੂਸਰੇ ਪਾਸੇ ਸਿੱਖਾਂ ਦੇ ਮਸਲੇ ਹੈਗੇ ਆ, 32-32 ਸਾਲਾਂ ਤੋਂ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਹੈ। ਅੰਮ੍ਰਿਤਪਾਲ ਸਿੰਘ ਨੂੰ ਅਸਾਮ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਤੇ ਉਹਦੇ ਬੰਦਿਆਂ ਨੂੰ ਨੱਪਿਆ ਹੋਇਆ ਹੈ। ਇੱਕ ਸਾਲ ਪੂਰਾ ਹੋ ਗਿਆ ਹੈ, ਪਰ ਉਸ ਨੂੰ ਛੱਡਿਆ ਤਾਂ ਨਹੀਂ ਜਾ ਰਿਹਾ, ਕਿਉਂ ਕਰਕੇ ਜਿਹੜਾ ਮਾਹੌਲ ਹਿੰਦੂਤਵਾ ਦਾ ਪੈਦਾ ਕੀਤਾ ਰਾਜ ਮੰਦਰ ਬਣਾਉਣ ਦੇ ਵਿੱਚ, ਜਿਹੜੇ ਭਗਤ ਹੋ ਗਏ ਹੈ ਰਾਮ ਮੰਦਰ ਦੇ, ਉਹ ਸਮਝਣਗੇ ਕਿ ਜੇ ਸਿੱਖਾਂ ਨੂੰ ਅਸੀਂ ਛੱਡ ਦਵਾਂਗੇ ਤੇ ਫਿਰ ਅਸਲੀ ਹਿੰਦੂ ਮੁੱਦਾ ਕਮਜ਼ੋਰ ਹੋ ਜਾਊਗਾ। ਤੇ ਮੋਦੀ ਸਾਹਿਬ ਕਤਰ ਗਏ ਸੀਗੇ ਤੇ ਉੱਥੋਂ 8 ਹਿੰਦੁਸਤਾਨੀਆਂ ਨੂੰ ਫਾਂਸੀ ਦੇ ਫੰਜੇ ਦੇ ਵਿੱਚੋਂ ਛੁਡਾ ਕੇ ਲੈ ਕੇ ਆਏ ਹੈ। ਜੇ ਮੋਦੀ ਸਾਹਿਬ ਨੂੰ ਇਹਦਾ ਫਿਕਰ ਹੈ, ਇਹ ਹਿੰਦੂਤਵਾ ਨੂੰ ਦਿਖਾਉਣਗੇ, ਦਿਖਾ ਰਹੇ ਹੈ ਕਿ ਸਾਡੇ ਵਿੱਚ ਕਿੰਨੀ ਤਾਕਤ ਹੈਗੀ ਹੈ ਤੇ ਅਸੀਂ ਕਤਰ ਦੇ ਮੁਸਲਮਾਨਾਂ ਦੇ ਮੁਲਕ ਤੋਂ ਵੀ 8 ਇੰਡੀਅਨਸ ਨੂੰ ਛੁਡਾ ਕੇ ਲਿਆਂਦਾ ਹੈਗਾ, ਜਿਹਦਾ ਮਤਲਬ ਹੈ ਜਿਹੜਾ ਹਿੰਦੂਤਵਾ ਦਾ ਏਜੰਡਾ ਹੈ ਰਾਮ ਮੰਦਰ ਦਾ, ਉਹ ਹੋਰ ਤਕੜਾ ਕੀਤਾ ਜਾ ਰਿਹਾ ਹੈ। ਸੋ ਇਹ ਸਾਰੀ ਚੀਜ਼ ਹੈ ਕਿ ਸਿੱਖਾਂ ਨੂੰ ਤਾਂ ਨਹੀਂ ਛੱਡਿਆ ਜਾ ਰਿਹਾ ਕਿ ਫੇਰ ਜਿਹੜਾ ਰਾਮ ਮੰਦਰ ਦਾ ਇਸ਼ੂ ਆ ਉਹ ਕਮਜ਼ੋਰ ਨਾ ਹੋ ਜਾਵੇ। ਔਰ ਦੂਸਰੀ ਗੱਲ ਹੈ, 32-32 ਸਾਲਾਂ ਤੋਂ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਹੈ, ਜੇ ਫਾਂਸੀ ਦੇ ਫੰਦੇ ਤੋਂ ਮੋਦੀ ਸਾਹਿਬ ਕਟਰ ਤੋਂ ਛੁਡਾ ਸਕਦੇ ਹੈ, ਤੇ 20 ਸਾਲ ਸਿਰਫ ਕੈਦ ਹੁੰਦੀ ਹੈ, ਉਮਰ ਕੈਦ, ਤੇ ਇਹ ਸਿੱਖਾਂ ਨੇ 32-32 ਸਾਲ ਜੇਲ੍ਹਾਂ ਦੇ ਵਿੱਚ ਗੁਜ਼ਾਰ ਦਿੱਤੇ ਹੈ ਤੇ ਇਹਨਾਂ ਦਾ ਅਜੇ ਤੱਕ ਸੂਹ ਪਤਾ ਨਹੀਂ ਲੱਗਿਆ। ਫਿਰ ਮੋਦੀ ਸਾਹਿਬ, ਅਮਿਤ ਸ਼ਾਹ ਜੀ ਨੇ ਤੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਇੰਡੀਆ ਦੀ ਨਵੀਂ ਪਾਲਿਸੀ ਬਣਾਈ ਹੈ ਕਿ ਜਿਹੜੇ ਸਿੱਖ ਸਿਰ ਕੱਢ ਦੇ ਲੀਡਰ ਆਜ਼ਾਦੀ ਮੰਗਦੇ ਹੈ, ਜਿੱਥੇ ਮਰਜ਼ੀ ਹੋਣ, ਉਹਨਾਂ ਨੂੰ ਜਾਨੋਂ ਮਾਰ ਦਿਓ। ਇਸ ਕਰਕੇ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਗੋਲੀ ਨਾਲ ਮਾਰਿਆ ਗਿਆ, ਰਿਪੁਦਮਨ ਸਿੰਘ ਮਲਕ ਨੂੰ ਮਾਰਿਆ ਗਿਆ, ਸੁਖਦੇਵ ਸਿੰਘ ਨੂੰ ਕੈਨੇਡਾ ਦੇ ਵਿੱਚ ਮਾਰਿਆ ਗਿਆ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਾਰਿਆ ਗਿਆ।
ਏਜੰਸੀਆਂ ਵੱਲੋਂ ਮਾਰੇ?
ਹਾਂਜੀ।
ਏਜੰਸੀਆਂ ਵੱਲੋਂ?
ਹਾਂ, ਏਜੰਸੀਜ਼ ਮੈਂ ਦੱਸਦਾ ਹਾਂ ਕਿ ਮੈਂ ਪਹਿਲਾਂ ਤੁਹਾਨੂੰ ਦੱਸ ਤਾਂ ਦਿੱਤਾ ਕਿ ਇਹ ਨਵਾਂ ਏਜੰਡਾ ਹੈਗਾ ਕਿ ਸਿੱਖਾਂ ਨੂੰ ਕਿਵੇਂ ਮੁਸਲਮਾਨਾਂ ਵਰਗਣ ਇਹਨਾਂ ਨੂੰ ਨੱਪਣਾ ਹੈਗਾ। ਤੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਏਜੰਸੀ ਨੇ ਮਾਰ ਦਿੱਤਾ ਹੈਗਾ, ਰੋਡੇ ਨੂੰ ਮਾਰ ਦਿੱਤਾ ਹੈਗਾ, ਹਿੰਦੁਸਤਾਨ ਦੇ ਅੰਦਰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰ ਦਿੱਤਾ ਹੈਗਾ। ਸਾਡੀ ਸਿਕਿਉਰਿਟੀ ਕੋਈ ਨਹੀਂ ਹੈਗੀ। ਔਰ ਮੇਰਾ ਕਹਿਣ ਦਾ ਮਤਲਬ ਹੈ, ਅਸੀਂ ਸਿੱਖ ਡਰਦੇ ਨਹੀਂ ਮਰਨ ਤੋਂ। ਮੋਦੀ ਸਾਹਿਬ ਨੂੰ ਯਕੀਨ ਦਵਾ ਦਿਓ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੂੰ ਯਕੀਨ ਹੋਣਾ ਚਾਹੀਦਾ ਹੈ ਤੇ ਅਮਿਤ ਸ਼ਾਹ ਨੂੰ ਕਿ ਅਸੀਂ ਡਰਦੇ ਨਹੀਂ ਹੈ ਮਰਨ ਤੋਂ, ਪਰ ਅਸੀਂ ਆਪਣੇ ਹੱਕਾਂ ਦੇ ਲਈ ਮਰਨ ਨੂੰ ਤਿਆਰ ਹਾਂ। ਜੇ ਤੁਸੀਂ ਮਾਰਨਾ ਸਾਨੂੰ ਮਾਰ ਸਕਦੇ ਹੋ, ਪਰ ਸਾਡੇ ਹੱਕ ਅਖੀਰ ਦੇ ਵਿੱਚ ਤੁਹਾਨੂੰ ਦੇਣੇ ਪੈਣੇ ਹੈ।
ਠੀਕ ਹੈ ਜੀ। ਮਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਆਪ ਪਾਰਟੀ ਦੇ ਲੀਡਰ ਜੇਲ੍ਹ ਜਾ ਰਹੇ ਨੇ ਸ਼ਰਾਬ ਪਾਲਿਸੀ ਦੇ ਉੱਤੇ ਤੁਸੀਂ ਦੇਖੋ, ਤੇ ਐਨਡੀਏ ਦਾ ਜਿਹੜਾ ਗਠਨ ਕੀਤਾ ਗਿਆ ਗਾ, ਸਾਰੇ ਇੱਕ ਮੰਚ ਤੇ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਇਕੱਠੇ ਨਹੀਂ ਹੈਗੇ ਤੇ ਦਿੱਲੀ ਜਾ ਕੇ ਇਕੱਠੇ ਹੁੰਦੇ ਨੇ ਇੰਡੀਆ ਗੱਠਜੋੜ ਦੇ ਵਿੱਚ। ਕਿਵੇਂ ਦੇਖਦੇ ਹੋ ਇਸ ਤਰੀਕੇ ਦੀ ਪੋਲਿਟਿਕਸ ਨੂੰ?
ਪੰਜਾਬ ਦੇ ਵਿੱਚ ਤਾਂ ਇਕੱਠ ਨਹੀਂ ਹੋ ਰਹੇ ਕਿਉਂ ਕਰਕੇ ਇਹ ਜੂਨ ਪਹਿਲੀ ਤਰੀਕ ਨੂੰ ਅਖੀਰ ਦੇ ਵਿੱਚ ਇਲੈਕਸ਼ਨ ਹੋ ਰਿਹਾ ਹੈ ਪੰਜਾਬ ਦੇ ਵਿੱਚ। ਇਹ ਤਾਂ ਹੋ ਰਿਹਾ ਹੈ ਕਿ ਹਿੰਦੂਤਵਾ ਨੂੰ ਦਿਖਾਉਣਾ ਹੈ ਕਿ ਅਸੀਂ ਸਿੱਖਾਂ ਦੇ ਮੁੱਦੇ ਤੇ ਢਿੱਲੇ ਨਹੀਂ ਪੈ ਰਹੇ। ਪਹਿਲਾਂ ਸਾਰੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨਸ ਕਰਾ ਕੇ ਫਿਰ ਪੰਜਾਬ ਦੇ ਵਿੱਚ ਇਲੈਕਸ਼ਨਸ ਕਰਾਉਣਗੇ। ਜੇ ਇਹਨਾਂ ਦਾ ਦਿਲ ਕਰੂਗਾ, ਸਿੱਖਾਂ ਦੇ ਮੁੱਦੇ ਦੇ ਉੱਤੇ ਗੱਲ ਉਦੋਂ ਬਾਅਦ ਕਰਨਗੇ। ਜੇ ਪਹਿਲਾਂ ਕਰ ਗਏ, ਫਿਰ ਜਿਹੜਾ ਰਾਮ ਮੰਦਿਰ ਉਸਾਰਿਆ ਤੇ ਇਹ ਸਾਰਾ ਕੁਝ ਸਿੱਖਾਂ ਨੂੰ ਮਰਵਾਉਣ ਦੀ ਪਾਲਿਸੀ ਬਣਾਈ ਹੈ, ਇਹ ਤਾਂ ਫਿਰ ਖੂਹ 'ਚ ਪੈ ਜੂਗੀ।